ਮੈਂ ਘਰੋਂ ਮਕਾਨ ਦੇਖਣ ਜਾਂਦੀ ਸੀ ਕਿਰਾਏ ਲਈ, ਇਸ ਕਰਕੇ ਮੇਰਾ ਰਸਤੇ ਦੇ ਵਿੱਚ ਐਕਸੀਡੈਂਟ ਹੋ ਗਿਆ ਸੀਗਾ ਤੇ ਮੇਰੇ ਗੋਡੇ ਤੇ ਖੱਬੀ ਲੱਤ ਦੇ ਲਿਗਾਮੈਂਟ ਟੁੱਟ ਗਏ ਸੀਗੇ। ਮੇਰੇ ਬਹੁਤ ਮਾੜੇ ਹਾਲਾਤ ਸੀ ਜੀ, ਕਿਸੇ ਪਾਸੇ ਮੈਨੂੰ ਕੁਛ ਨਹੀਂ ਰਾਹ ਦਿਖ ਰਿਹਾ ਸੀ, ਕਿਸੇ ਪਾਸੇ ਕਿਸੇ ਨੇ ਮੇਰੀ ਬਾਂਹ ਨਹੀਂ ਫੜੀ। ਮੈਂ ਬਹੁਤ ਸਰਕਾਰੀ ਹਸਪਤਾਲਾਂ 'ਚ ਵੀ ਬੇਨਤੀਆਂ ਕੀਤੀਆਂ, ਧੱਕੇ ਖਾਧੇ ਅਸੀਂ, ਸਾਨੂੰ ਕਿਸੇ ਨੇ ਹਸਪਤਾਲ 'ਚ ਦਾਖਲ ਹੀ ਨਹੀਂ ਕੀਤਾ ਸੀਗਾ। ਮੇਰੇ ਹਾਲਾਤ ਇੰਨੇ ਕੁ ਮਾੜੇ ਸੀ ਵੀ ਮੇਰੀ ਆਪ ਦੀ ਪੋਜੀਸ਼ਨ ਬਹੁਤ ਡਾਊਨ ਸੀ, ਇੱਕ ਟਾਈਮ ਰੋਟੀ ਕਨੀਓਂ ਵੀ ਅਸੀਂ ਬੈਠੇ ਸੀਗੇ। ਵੀ ਮੇਰੇ ਕੋਲ ਇਲਾਜ ਕਰਾਉਣ ਨੂੰ ਕੋਈ ਪੈਸਾ ਨਹੀਂ ਸੀਗਾ, ਮੇਰੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਸੀਗਾ। ਫਿਰ ਕਿਵੇਂ ਨਾ ਕਿਵੇਂ ਕਰਕੇ ਸਾਨੂੰ khalsa aid ਜੇ ਪਤਾ ਲੱਗਿਆ, ਇਸ ਕਰਕੇ ਫਿਰ ਜਦੋਂ ਉਹਨਾਂ ਨਾਲ ਸੰਪਰਕ ਕੀਤਾ, ਉਹਨਾਂ ਨੇ ਫਿਰ ਸਾਨੂੰ ਇਹ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡਾ ਇਲਾਜ ਕਰਵਾਵਾਂਗੇ, ਪਰ ਸਾਨੂੰ ਸਾਰੀ ਫਾਈਲ ਕੰਪਲੀਟ ਕਰਕੇ ਦੇ ਦਿਓ। ਆ ਕੇ ਸਾਰਾ ਕੁਛ ਕਰਵਾ ਕੇ ਉਹਨਾਂ ਨੂੰ ਜਦੋਂ ਫਾਈਲ ਤਿਆਰ ਕਰਕੇ ਦਿੱਤੀ ਤਾਂ ਫਿਰ ਉਹਨਾਂ ਨੇ ਮੇਰਾ ਇਲਾਜ ਕਰਵਾਇਆ। ਤੇ ਆਪਰੇਸ਼ਨ ਤੋਂ ਬਾਅਦ ਫਿਰ ਉਹਨਾਂ ਨੇ ਮੇਰਾ ਡਾਕਟਰ ਭੀਮ ਦੇ ਇਲਾਜ ਕਰਾ ਕੇ 2 ਲੱਖ ਰੁਪਈਆ ਉਹਨਾਂ ਨੇ ਡਾਕਟਰ ਭੀਮ ਦੇ ਖਾਤੇ ਵਿੱਚ ਪਾਇਆ। ਪਰ ਮੈਂ ਠੀਕ ਹਾਂ, ਅੱਜ ਬੱਚਿਆਂ ਦੇ ਵਿੱਚ ਬੈਠੀ ਹਾਂ, ਇਹਨਾਂ ਵੀਰਾਂ ਦੀ ਬਦੌਲਤ ਮੈਂ ਅੱਜ ਬਿਲਕੁਲ ਠੀਕ ਠਾਕ ਹਾਂ ਜੀ। ਪਰ ਮੇਰੇ ਘਰ ਦੇ ਹਾਲਾਤ ਇਹ ਸੀ ਵੀ ਮੈਂ ਬਚ ਨਹੀਂ ਪਾਉਂਗੀ ਜੇ ਮੇਰਾ ਇਹ ਸਾਥ ਨਾ ਦਿੰਦੇ ਮੇਰੇ ਵੀਰ। ਉਹਨਾਂ ਨੇ ਮੇਰਾ ਇਲਾਜ ਕਰਾਇਆ, ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ, ਪਰਮਾਤਮਾ ਤਰੱਕੀਆਂ ਬਖਸ਼ੇ ਉਹਨਾਂ ਨੂੰ।